ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਕੱਬਰ ਵੱਛਾ। ਕੱਬਰ ਵੱਛੇ ਪਿੰਡ ਦੇ ਵਿੱਚ ਆ, ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਆ, ਜਿੰਦਾ ਵਪਾਰ ਲੈਣ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਝੋਟੀਆਂ ਕੱਟੀਆਂ ਲਿਆਉਣ ਦੇ ਵਿੱਚ ਬਹੁਤ ਵੱਡਾ ਪਛਾਣਿਆ ਜਾਂਦਾ, ਕਿਉਂਕਿ ਨਿੱਕੇ ਸਿੰਗ ਦੀ ਕੱਟੀ, ਚੰਗੇ ਦੁੱਧ ਦੀ ਮਾਲਕਣ ਮੱਝ ਇਸ ਭਰਾ ਦੇ ਕੋਲ ਬਾਖੂਬੀ ਤੇ ਬਾ ਕਮਾਲ ਮੈਂਹ ਦੇ ਦਰਸ਼ਨ ਹੁੰਦੇ ਆ। ਅੱਜ ਫੇਰ ਤੁਹਾਨੂੰ ਮਿੱਤਰੋ ਦੋ ਜਾਨਵਰ ਦਿਖਾਉਣੇ ਆ ਆਪਾਂ। ਦੋਵਾਂ ਜਾਨਵਰਾਂ ਦੇ ਬਾਰੇ ਮੁੱਢਲੀ ਜਾਣਕਾਰੀ, ਮੁੱਢਲੀ ਡਿਟੇਲ ਆਪਾਂ ਭਰਾ ਹੁਣਿਆਂ ਤੋਂ ਲੈਣੀ ਆ। ਕਿਹੜੀ ਮੈਂਹ ਦੇ ਥੱਲੇ ਕਿੰਨਾ ਦੁੱਧ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਕੁਲਦੀਪ ਸਿੰਘ ਨੰਬਰਦਾਰ ਦੇ ਨਾਲ ਕਰਦੇ ਆ ਤੇ ਇਹਨਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਾਹਿਬ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਆਪ ਦੱਸੋ।
ਸਿਹਤਾਂ ਤੇ ਪਰਿਵਾਰ ਜੀ?
ਮੈਂ ਨਾ ਤੰਦਰੁਸਤੀ, ਮਾਲਕ ਦੀ ਕਿਰਪਾ।
ਚਲੋ ਸ਼ੁਕਰ ਆ ਬਾਈ। ਅੱਜ ਤਾਂ ਫਿਰ ਪੱਗ ਆ ਜਿਹੜੀ ਫੌਜੀਆਂ ਵਾਲੀ ਬੰਨ੍ਹ ਲਈ ਹਨਾ।
ਹਾਂਜੀ ਹਾਂਜੀ।
ਠੀਕ ਆ।
ਆ ਮੌਸਮ ਠੰਡ ਦਾ ਨਾ।
ਅੱਛਾ ਠੀਕ ਆ, ਸਿਰ ਨਾ ਠਰ ਜੇ ਕਿਤੇ ਗੱਲ ਦੱਸ ਦਿਆਂ।
ਸਹੀ ਗੱਲ।
ਹੈ ਵੀ ਠੰਡ ਬਾਹਲੀ ਆ ਬਈ, ਅੱਜ ਹੱਥ ਲੈਣ ਵਾਲੇ ਹੋ ਗਏ, ਕੋਰਾ ਪੈਂਦਾ ਨਾ ਹੁਣ ਤੇ।
ਹਾਂਜੀ ਹਾਂਜੀ। ਹੂੰ।
ਅੱਛਾ ਬਾਈ ਨੰਬਰਦਾਰ ਸਾਹਿਬ, ਜਾਨਵਰ ਆਪਣੇ ਕੋਲੇ ਦੋ ਹਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਬਾਈ, ਕੀ ਡਿਟੇਲ ਆ ਇਹਦੀ?
ਇਹ ਸਰਸਾ ਦੀ ਮੈਂਹ ਆ ਜੀ।
ਸਰਸੇ ਦੀ ਮੈਂਹ ਆ।
ਹਾਂਜੀ, ਸਰਸੇ ਤੋਂ ਬੰਦਾ ਲੈ ਕੇ ਆਇਆ ਸੀਗਾ।
ਠੀਕ ਆ, ਠੀਕ ਆ ਜੀ,
ਅਸਲ ਤਾਂ ਦੋਵੇਂ ਹੀ ਇਹ। ਇਹ ਦੂਜਾ ਸੂਆ ਸੂਈ ਆ।
ਠੀਕ ਆ ਜੀ।
ਅੱਜ ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਆ।
ਅੱਠ ਦਿਨ ਹੋ ਗਏ ਸੂਈ ਨੂੰ।
ਦੁੱਧ ਹੋਊਗਾ ਥੱਲੇ ਚੌਦਾਂ ਪੰਦਰਾਂ ਮਰਾਵਣਾ ਜੀ।
ਤੇ ਖੁੱਲਾ ਡੁੱਲਾ।
ਆਪਾਂ ਚੋ ਦੋ ਉਹ ਉਹ ਦੱਸਦੇ ਆ ਵੀ ਅਠਾਰਾਂ ਵੀਹ ਪਲੱਸ ਦਿੱਤਾ ਇਹਨੇ।
ਠੀਕ ਹੈ। ਪੀਕ ਲੈਵਲ ਕਿੰਨਾ ਦੇ ਜਾਂਦੀ ਆ ਬਾਈ? ਠੀਕ ਆ ਬਾਈ। ਤੇ ਦੇਣਾ ਵੀ ਬਣਦਾ ਜਿੱਡੀ ਮੈਂਹ ਦੀ ਧੌਣ ਧਾਣੀ ਬਹੁਤ ਲੰਮੀ ਆ ਹਨਾ।
ਹੱਕ ਬਣਦਾ। ਹਾਂਜੀ ਹਾਂਜੀ, ਹਫਤਾ ਵੱਡੀ ਬਹੁਤ ਆ ਤੇ ਹਾਂਜੀ, ਚਵਾਈ ਚੂਈ ਦੀ ਬਹੁਤ ਆ, ਦੋ ਟਾਈਮ ਚੋ ਕੇ ਲਿਜਾ ਸਕਦਾ ਆਪਣੇ ਘਰੇ,
ਹਾਂ, ਬਾਕੀ ਧੌਣ ਬਹੁਤ ਲੰਮੀ ਆ ਮੈਂਹ ਦੀ ਯਾਰ। ਆਪਦੇ ਤਸੱਲੀ ਕਰਕੇ ਪੰਦਰਾਂ ਕਿਲੋ ਆਪਾਂ ਚਵਾ ਕੇ ਦਵਾਂਗੇ।
ਚਵਾ ਕੇ ਦੇਵਾਂ, ਤੇਲ ਖਾਦਾ ਦੇਵਾਂਗੇ, ਦੁੱਧ ਘੱਟ ਹੋਇਆ ਤਾਂ ਆਪਾਂ।
ਬਸ ਠੀਕ ਆ ਬਾਈ, ਓਕੇ।
ਹਾਂਜੀ
ਅੱਛਾ ਨੰਬਰਦਾਰ ਸਾਹਿਬ, ਇੱਕ ਗੱਲ ਆ, ਉਹੀ ਬੰਦਾ ਇਹ ਗੱਲ ਕਹਿੰਦਾ ਹੁੰਦਾ ਜਿੰਦੀ ਮੈਂਹ ਦੇ ਥੱਲੇ ਦੁੱਧ ਘੱਟ ਮਤਲਬ ਪੂਰਾ ਹੁੰਦਾ, ਤੇ ਜਿੰਦੇ ਹਾਂ ਜਿੰਦੇ ਕੋਲੇ ਮਤਲਬ ਦੁੱਧ ਨਾ ਹੋਊਗਾ ਉਹ ਇਹ ਨਹੀਂ ਗੱਲਾਂ ਕਹਿੰਦਾ ਹੁੰਦਾ ਵੀ।
ਹਾਂਜੀ ਹਾਂਜੀ। ਚੋ ਦੋ ਟਾਈਮ ਡੰਗ ਚੋਈ ਸਾਈ ਤੋਂ ਬਿਨਾਂ। ਹਾਂਜੀ ਹਾਂਜੀ
ਤੇ ਇਹਦਾ ਫਿਰ ਆਪਾਂ ਨੰਬਰਦਾਰ ਕੱਢੀਏ ਬਾਹਰ ਨੂੰ, ਪਹਿਲਾਂ ਫੇਰ ਹੀ ਕਰਾਉਣੇ ਦਰਸ਼ਨ ਇਹਦੇ ਪੂਰੀ ਤਰ੍ਹਾਂ, ਕਿਉਂਕਿ ਬਾਹਰ ਜਿਹੜੀ ਗੱਲ ਬਣ ਜਾਣੀ ਉਹ ਅੰਦਰ ਨਹੀਂ ਬਣਨੀ।
ਜੀ।
ਲਿਆ ਕਰੀ ਕੱਢ ਕੇ ਬਾਹਰ ਨੂੰ, ਬਾਕੀ ਗੱਲਾਂ ਬਾਤਾਂ ਦੀਆਂ ਬਾਹਰ ਜਾਣਦੇ ਆ। ਅੱਛਾ ਇਹਦੇ ਮਗਰ ਕੱਟਾ ਆ ਗਿਆ ਕੱਟੀ ਬਾਈ?
ਇਹਦੇ ਬਾਰੇ ਕੱਟੀ ਹੈ ਜੀ,
ਕੱਟੀ ਇਹਦੇ ਮਗਰ। ਤੇ ਉਹ ਕਿੱਥੇ ਬੰਨੀ ਹੋਈ ਆ?
ਉਹ ਬੈਠੀ ਜੀ।
ਅੱਛਾ ਪਰਾਂ ਗੁੱਠ ਤੇ ਆ, ਠੀਕ ਆ, ਓਕੇ। ਲੈ ਵੀ ਮਿੱਤਰੋ ਦੇਖ ਸਕਦੇ ਆ ਤੁਸੀਂ ਇੱਕ ਵਾਰੀ ਇਹਦੀ ਫਿਰ ਜਿਹੜੀ ਤਸਵੀਰ ਵੇਖ ਸਕਦੇ ਆ। ਲੇਵੇ ਭਾਂਡੇ ਵੱਲੋਂ ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਨਾ ਬਈ।
ਹਾਂਜੀ ਹਾਂਜੀ
ਹੂੰ, ਨਹੀਂ ਠੀਕ ਆ, ਓਕੇ। ਥੋੜੀ ਜੀ ਸਭੀ ਸੁਭੀ ਘੱਟ ਆ ਹਨਾ, ਜਿਵੇਂ ਟੁੱਟ ਗਈ ਹੁੰਦੀ ਮੈਂ।
ਹਾਂਜੀ। ਥੋੜੀ ਹੂੰ ਹੂੰ ਹੂੰ।
ਇਹ ਵੀ ਗੱਲ ਆਪਣੇ ਪੰਜਾਬੀਆਂ ਦੀ ਆਮ ਆ, ਕਈ ਵਾਰੀ ਆਪਾਂ ਜਾਨਵਰ ਜ਼ਿਆਦੇ ਰੱਖ ਲੈਂਦੇ, ਸਾਂਭਦੇ ਨਹੀਂ ਆਪਣੇ ਤੋਂ। ਇੱਕ ਵਾਰੀ ਹੋਰ ਲੈ ਜੀ ਬਈ, ਇੱਕ ਵਾਰੀ ਮੋੜ ਲਈ ਮੜੀ। ਵੇਖੋ ਮੈਂ ਮਿੱਤਰੋ ਲੇਵੇ ਲੂਵੇ ਦਾ ਡਿਜ਼ਾਈਨ ਜਿਹੜਾ ਇਹਦਾ ਕਰਮ ਵਾਲੀ ਦਾ ਵੇਖੋ, ਥਣਾਂ ਦੇ ਲੇਵੇ ਦੇ ਜਿਹੜੇ ਜਿਵੇਂ ਫੁਲਕਾਰੀ ਦੇ ਉੱਤੇ ਕਢਾਈ ਕੱਢੀ ਹੁੰਦੀ ਨਾ, ਉਸ ਤਰ੍ਹਾਂ ਵੇਨਸ ਆ ਇਹਦੇ ਲੇਵੇ ਦੇ ਉੱਤੇ, ਕਰਮ ਵਾਲੇ ਦੇ ਉੱਤੇ ਮਿੱਤਰੋ ਦੇਖ ਸਕਦੇ ਆ ਤੁਸੀਂ। ਲਿਆ ਬਾਈ, ਇਹ ਨਿਸ਼ਾਨੀ ਹੁੰਦੀ ਆ ਮੈਂਹ ਦੁੱਧ ਵਾਲੀ ਦੀ। ਮੈਂਹ ਦੇ ਪੁੜਾ ਪੜਾ ਬੜਾ ਚੰਗਾ ਵਾ, ਪਿੱਠ ਪੁੜਾ ਬਹੁਤ ਕਮਾਲ ਆ ਕਰਮ ਵਾਲੀ ਦਾ। ਮਗਰ ਇਹਦੇ ਹੂੰ ਕਹਿ ਦਿੰਦਾ ਸਹੀ ਗੱਲ, ਨੰਬਰ ਦਾ ਉਧਰ ਮੋਢੇ ਤੋਂ ਲੰਘਦੀ ਆ ਬਾਈ।
ਐਡੀ ਕਹਿ ਹੁੰਦਾ ਵੇਖੋ, ਐਡੀ ਕਹਿ ਹੁੰਦਾ ਅਗਲਾ। ਹਾਂ ਹਾਂ, ਛੇ ਫੁੱਟ ਸੱਤ ਫੁੱਟ ਦਾ ਕੱਦ ਹੋਊਗਾ ਮੇਰਾ।
ਹੂੰ ਹੂੰ ਹੋਊਗਾ ਬਾਈ, ਕੋਈ ਸ਼ੱਕ ਨਹੀਂ। ਮੋੜ ਇੱਕ ਵਾਰੀ ਹੋਰ ਤੋਰੀਂ ਮਾੜੇ ਜਿਹੇ ਇਹਨੂੰ ਲੰਮੇ ਹੀ ਲੈ ਜੀ, ਬੂਹੇ ਕੋਲੋਂ ਘੁਮਾ ਕੇ ਲਈ, ਫਿਰ ਇਹਦਾ ਕੱਦ ਪ੍ਰੋਪਰ ਨਜ਼ਰ ਆਊਗਾ। ਹੂੰ ਦੇਖ ਸਕਦੇ ਆ ਮਿੱਤਰੋ ਤੁਸੀਂ ਥੋੜ੍ਹੀਆਂ ਸੂਰਜ ਦੀਆਂ ਕਿਰਨਾਂ ਕਈ ਵਾਰੀ। ਹੁਣ ਵੇਖੋ ਮਿੱਤਰੋ ਦਾ ਕੱਦ ਤੁਸੀਂ ਪ੍ਰੋਪਰ ਵੀ ਤੁਸੀਂ ਇਹ ਵੇਖ ਲਓ ਵੀ ਬੂਹੇ ਦੀ ਅਰਲਾ ਜਿਹੜੀ ਉਹਦੇ ਤੋਂ ਕਈ ਗੁਣਾ ਲੰਘਦੀ ਆ, ਜਿਵੇਂ ਆਪਣੀ ਆਮ ਹੀ ਨਿਸ਼ਾਨੀ ਹੁੰਦੀ ਆ, ਕਿਉਂਕਿ ਇਹ ਚੀਜ਼ਾਂ ਦੀ ਨਿਸ਼ਾਨੀ ਹੁੰਦੀ ਆ ਆਪਣੇ ਘਰਾਂ ਦੇ ਵਿੱਚ ਕੱਦ ਮਾਪਣ ਦੇ ਲਈ। ਵੈਸੇ ਤਾਂ ਮੈਂ ਕੰਧ ਦੇ ਰਤੇ ਹੀ ਗਿਣ ਦਿੰਦਾ ਹੁੰਦਾ, ਮੇਰਾ ਮੁੱਢ ਤੋਂ ਸੁਭਾਅ ਆ, ਪਰ ਅੱਜ ਕੰਧਾਂ ਦੂਰ ਆ, ਕੰਧਾਂ ਪਲਸਤਰ ਆ, ਨਹੀਂ ਤਾਂ ਮੈਂ ਤੁਹਾਨੂੰ ਕੰਧਾਂ ਦੇ ਰਤੇ ਗਿਣ ਕੇ ਦੱਸ ਦਿੰਦਾ। ਮੇਰੇ ਹਿਸਾਬ ਦੇ ਨਾਲ ਇੱਕੀ ਬਾਈ ਰਤੇ ਕੰਧ ਦੇ ਤੁਸੀਂ ਆਈਡੀਆ ਮੇਰਾ ਵੀ ਇੱਥੇ ਜਿੰਦਾ ਕੱਦ ਹੋਊਗਾ। ਦੇਖ ਸਕਦੇ ਆ ਮਿੱਤਰੋ। ਨਹੀਂ ਠੀਕ ਆ ਬਾਈ, ਇਹਦਾ ਬੱਚਾ ਬਾਈ ਨੰਬਰਦਾਰ ਸਾਹਿਬ ਕੱਢਿਓ ਬਾਹਰ ਨੂੰ ਮਾੜਾ।
ਹਾਂਜੀ
ਹੂੰ ਨਹੀਂ ਠੀਕ ਆ ਬਾਈ, ਓਕੇ। ਕੱਟੀ ਜਾਂਦੇ ਮਗਰ ਆ ਗਈ ਹੈ ਨਾ ਬਾਈ।
ਹਾਂਜੀ, ਕੱਟੀ।
ਤੇ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਬਾਈ ਹੈ।
ਹਾਂਜੀ, ਹਫ਼ਤਾ ਆ ਗਿਆ ਜੀ ਪੂਰਾ।
ਠੀਕ ਆ, ਫਿਰ ਤਾਂ ਬਾਈ ਹਜੇ ਵੀਹਾਂ ਦਿਨਾਂ 'ਚ ਇਹਨੇ ਪੀਕ ਲੈਵਲ ਫੜਨਾ ਆਪਦਾ।
ਪੂਰੀ ਸਾਂਭੀ ਆ, ਦੁੱਧ ਫੁੱਲ ਛੱਡਦੇ ਇਹਨੂੰ।
ਹੂੰ ਨਹੀਂ ਠੀਕ ਆ, ਕੱਟੀ ਦੱਸਦੀ ਆ ਬਾਈ।
ਹਾਂਜੀ ਹਾਂਜੀ, ਰੇਟ ਫੋਨ ਤੇ ਕਰਾਂਗੇ ਜੀ।
ਤੇ ਬਾਈ ਰੇਟ ਕੀ ਰਹੂਗਾ ਇਹਦਾ ਨੰਬਰਦਾਰ ਸਾਹਿਬ? ਫੋਨ ਤੇ ਕਰਾਂਗੇ। ਠੀਕ ਆ ਬਾਈ, ਬੰਨਦੇ ਬਾਈ ਨੂੰ। ਲੈ ਮਿੱਤਰੋ ਰੇਟ ਫੋਨ ਦੇ ਉੱਤੇ ਹੋਊਗਾ, ਕਿਉਂਕਿ ਕਈ ਵਾਰੀ ਵੇਚਣ ਵਾਲੇ ਭਰਾ ਨੇ ਗਾਂ ਖਰੀਦਣੀ ਹੁੰਦੀ ਆ ਤੇ ਜਦੋਂ ਮੈਂ ਦਾ ਪਰਦਾ ਖੁੱਲ ਜਾਵੇ ਨਾ, ਵਪਾਰ ਵੈਸੇ ਪਰਦੇ ਦੇ ਅੰਦਰ ਸੀ। ਇਹ ਅੱਜ ਮੈਂ ਚਾਹੇ ਵੀਡੀਓ ਬਣਾਉਣਾ ਚਾਹੇ ਹੋਰ ਭਰਾ ਵੀ ਬਣਾਉਣੇ ਆ, ਵੀਡੀਓ ਚਲੋ ਚੱਲਦੀਆਂ, ਹਰ ਸੋਸ਼ਲ ਮੀਡੀਆ ਦਾ ਵਰਕਰ ਆ, ਪਰ ਵਪਾਰ ਦਾ ਪਰਦਾ ਜਿਹੜਾ ਉਹ ਮਿੱਤਰੋ ਰੇਟ ਤੋਂ ਬਿਨਾਂ ਵੀਡੀਓ ਦੇ ਵਿੱਚ ਹੁੰਦਾ, ਵਪਾਰ ਪਰਦੇ ਦੇ ਥੱਲੇ ਜੱਚਦਾ ਵਾ, ਹਮੇਸ਼ਾ ਨੋਟ ਕਰਿਆ ਕਰੋ ਇਹ ਗੱਲਾਂ। ਤੇ ਨੰਬਰ ਦਾ ਦੂਜੀ ਝੋਟੀ ਵੀ ਕੱਢ ਲਈਏ ਬਾਹਰ ਨੂੰ। ਹਾਂ ਉਹਨੂੰ ਵੀ ਲਈ ਬਾਈ, ਉਹ ਤਾਜ਼ੀ ਹੋਈ ਆ ਹਨਾ।
ਹਾਂਜੀ ਹਾਂਜੀ, ਉਹਨੂੰ ਪੰਜ ਦਿਨ ਹੋਏ ਸੂਈ ਨੂੰ ਅੱਜ।
ਠੀਕ ਆ ਬਾਈ, ਤੇ ਇਹਦੇ ਉਹਦੇ ਥੱਲੇ ਕਿੰਨਾ ਕੁ ਹੋਊਗਾ ਦੁੱਧ?
ਇਹ ਸਾਲ ਦਸ ਕਿਲੋ ਬੋਲਾ ਹੋਊਗਾ ਜੀ ਹੁਣ।
ਠੀਕ ਆ ਬਾਈ, ਫਿਰ ਸਿੰਗੀ ਸੁੰਗੀ ਬੜੀ ਕਮਾਲ ਆ ਕੱਟੀ ਦੀ ਹਨਾ।
ਮੈਂ ਨਾ ਬਾਤ ਹੀ ਕਹੀ ਯਾਰ,
ਵੀ ਪੰਜਾਬੀ ਆਪਣੀ ਆਮ ਹੀ ਕਹਾਵਤ ਆ, ਜੇ ਰੁਪਈਆ ਲੰਘ ਗਿਆ ਤਾਂ ਫਰੀ ਲੈ ਜਿਓ ਗੱਲ ਆ ਹਨਾ।
ਰੁਪਈਆ ਲੰਘਦਾ ਨਹੀਂ ਬਾਈ ਜੀ ਇਹਦੇ,
ਹਾਂ ਇਹ ਨਾ ਨਾ ਅਗਲਾ ਘਸਾ ਕੇ ਲਿਆ ਵਿਚਾਰੇ ਪਾਸ।
ਫੇਰ ਲੰਘ ਸਕਦਾ।
ਹਾਂ ਲਿਆ ਬਾਈ ਅਕਲੀ ਝੋਟੀ ਦੀ ਬਰੀਕੀ ਬਰੂਕੀ ਬੜੀ ਆ ਯਾਰ ਹਨਾ। ਹੂੰ ਨਹੀਂ ਠੀਕ ਆ, ਲੇਵਾ ਲੂਵਾ ਕੱਟੀ ਥੱਲੇ ਬੜਾ ਕਮਾਲ ਆ ਯਾਰ ਹਨਾ।
ਹਾਂਜੀ,
ਲੈ ਜਾਓ ਬਾਈ, ਲੰਮਾ ਲੈ ਜਾਓ। ਹੂੰ ਦੁੱਧ ਦਾ ਵੀ ਚੌਦਾਂ ਕਿਲੋ ਦੇ ਜੂਗੀ ਬਾਈ।
ਬਾਹਰ ਲੱਗੂਗੀ ਬਾਈ, ਦੰਦ ਚੌਗੀ, ਦੂਜਾ ਸੂਆ।
ਇਹ ਦੰਦੋ ਕਿਵੇਂ ਆ ਬਾਈ? ਚੌਗੀ ਦੰਦੋ, ਠੀਕ। ਦੂਜਾ ਸੂਆ ਹੀ ਆ। ਠੀਕ ਆ, ਮੈਂ ਪਹਿਲਾਂ ਸੋਚੀ ਜਾਂਦੀ।
ਹਾਂਜੀ, ਦੂਜਾ ਸੂਆ।
ਠੀਕ ਠੀਕ ਆ, ਓਕੇ ਓਕੇ ਠੀਕ ਆ ਬਾਈ।
ਨਹੀਂ, ਦੂਜਾ ਸੂਆ।
ਰੁਕਿਓ ਇੱਕ ਮਿੰਟ, ਤੇ ਸਿੰਗੀ ਵਿਖਾਈ ਜਾਂਦੇ ਮੇਨ ਪਾਰਟ ਆ ਜਿਹੜਾ। ਆਹ ਵੇਖੋ ਮਿੱਤਰੋ, ਇਹੋ ਜਿਹੇ ਸਿੰਗ ਵਾਲੀ ਦਾ ਕੱਟੀ ਮਿਲ ਜਾਣਾ ਤਾਂ ਤੁਸੀਂ ਗੁਆਂਢੀਆਂ ਨੂੰ ਨੱਚਣ ਲਾ ਦਿੰਦੇ ਵੀ ਕੱਟੀ ਆਈ ਆ, YouTube ਤੇ ਹੀ ਲੈਣੀ ਆ। ਤੇ ਇਹਦਾ ਫਿਰ ਦੁੱਧ ਦਿੰਦੀ ਝੋਟੀ ਆ ਗਈ ਬਈ। ਵਾਕਈ ਹਨਾ ਕਿੱਡੀ ਸੋਹਣੀ ਕਮਾਲ ਦੀ ਬਿਊਟੀ। ਇੱਕ ਵਾਰੀ ਹੋਰ ਲੈ ਜਾਓ ਜੀ। ਦੇਖ ਸਕਦੇ ਆ ਮਿੱਤਰੋ ਤੁਸੀਂ ਲੇਵਾ ਲੂਵਾ ਹੁਣ ਵੇਖੋ ਇਹਦਾ। ਹੂੰ ਦੇਖ ਸਕਦੇ ਆ ਬਿਊਟੀ ਬਾਡੀ ਝੋਟੀ ਦੇ ਖੜਨੀ ਖੁੜਨੀ ਸਾਰੇ ਪੱਖ ਆ ਜਿਹੜੇ ਉਹ ਮਤਲਬ ਇੱਕ ਜਿਹੜਾ ਇਹਦੇ ਬਿਊਟੀ ਵਾਲੇ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਹੂੰ ਅੱਛਾ ਇਹਦਾ ਰੇਟ ਦੱਸ ਦਈਏ?
ਨਹੀਂ ਜੀ, ਰੇਟ ਫੋਨ ਤੇ ਹੋਊਗਾ।
ਠੀਕ ਹੈ ਬਾਈ, ਠੀਕ ਹੈ। ਤੋਰ ਦੀ ਮਾੜਾ ਜੀ ਨੰਬਰ ਦੱਸ, ਤੋਰ ਦੀ ਇਹਨੂੰ ਮਾੜਾ। ਲੈ ਵੀ ਮਿੱਤਰੋ ਬਿਊਟੀ ਵੇਖੋ, ਥਣਾ ਦਾ ਸਟਾਈਲ, ਤੁਰਨੀ ਜਿਹੜਾ ਸਟਾਈਲ ਆ, ਚੰਡੀਗੜ੍ਹੀ ਇਹ ਕੰਮ ਦੀ ਝੋਟੀ ਆ ਹਨਾ। ਕਹਿੰਦੇ ਆਉਂਦੇ ਨਾ ਮਤਲਬ ਆਪਾਂ ਪੋਚ ਪੋਚ ਕੇ ਰੱਖਣ ਦੀ ਆਦਤ ਆ ਇਹਨੂੰ, ਕਿਉਂਕਿ ਇਹ ਬਾਈ ਜਿਹੜੇ ਚੀਜ਼ ਤੇ ਹੁਸਨ ਕਿਸੇ ਚੀਜ਼ ਤੇ ਵੀ ਹੋਵੇ ਉਹ ਆਪਣੇ ਹੁਸਨ ਦਾ ਗੁਮਾਨ ਥੋੜਾ ਬਹੁਤਾ ਜ਼ਰੂਰ ਕਰਦਾ ਹੁੰਦਾ, ਚਾਹੇ ਇਨਸਾਨ ਤੇ ਆ ਚਾਹੇ ਜਾਨਵਰ ਦੇ ਉੱਤੇ ਆ। ਹਰ ਜਿਹੜਾ ਇਹ ਪਰਮਾਤਮਾ ਦੀ ਦੇਣ ਹੁੰਦੀ ਆ, ਕਿਉਂਕਿ ਹੁਸਨ ਜਿਹੜਾ ਉਹ ਪ੍ਰਮਾਤਮਾ ਦੀ ਦੇਣ ਆ, ਤੇ ਪ੍ਰਮਾਤਮਾ ਦੀ ਜਿਹੜੀ ਚੀਜ਼ ਦੇਣ ਆ ਮਿੱਤਰੋ, ਉਹਦਾ ਹਰ ਜਿਹੜਾ ਮੋੜ ਆ ਉਹ ਜ਼ਰੂਰ ਕਰਦਾ ਬਾਈ। ਠੀਕ ਹੈ, ਬੰਨਦੇ ਕੋਲੀ ਬਾਈ। ਲੈ ਮਿੱਤਰੋ, ਇਹਦਾ ਲੇਵਾ, ਇਹਦਾ ਹਰ ਪੱਖ ਆ ਜਿਹੜਾ ਉਹ ਪਰਮਾਤਮਾ ਨੇ ਇਹਨੂੰ ਗੋਡ ਗਿਫਟ ਦਿੱਤਾ ਹੋਇਆ ਮਿੱਤਰੋ। ਤੇ ਇਹਦਾ ਕੱਟਾ ਮਗਰ ਆ ਗਿਆ ਬਾਈ।
ਇਹਦਾ ਮਗਰ ਕੱਟਾ ਜੀ।
ਠੀਕ ਆ ਬਈ, ਆ ਇਹਦਾ ਪਹਿਲਵਾਨ ਆ ਮਿੱਤਰੋ, ਦੇਖ ਸਕਦੇ ਆ। ਹੂੰ ਕੱਟਾ ਲਿਆਈ ਬਈ ਬਾਹਰ ਨੂੰ ਇਹਦਾ ਵੀ ਦੇਖ ਸਕਦੇ ਬਈ। ਬਸ ਠੀਕ ਹੈ ਜੀ, ਰਹਿਣ ਦੋ ਰਹਿਣ ਦੋ, ਠੀਕ ਆ, ਬਸ ਲਾਈ ਦਿਓ ਕਵਰ ਦੇ ਉੱਤੋਂ, ਬਸ ਠੀਕ ਆ, ਓਕੇ। ਤੇ ਨੰਬਰ ਇਹਦੇ ਥੱਲੇ ਹੁਣ ਦਸ ਕਿਲੋ ਬੋਲਾ ਚਵਾ ਦਿਆਂਗੇ, ਇਹਦੇ ਥੱਲੇ ਆਪਾਂ ਪੰਦਰਾਂ ਕਿਲੋ ਦੁੱਧ ਚਵਾ ਦਿਆਂਗੇ, ਹਨਾ?
ਹਾਂਜੀ ਹਾਂਜੀ ਹਾਂਜੀ, ਚੋ ਕੇ ਲਵੇ ਜੀ,
ਹਾਂ, ਚੋ ਕੇ ਲਵੇ, ਨਹੀਂ ਤਾਂ ਮੰਨ ਲਾ ਵੀ ਤੇਲ ਖਰਚਾ ਆਪਾਂ ਦੇਵਾਂਗੇ, ਕੋਈ ਚਵਾਈ ਦੇ ਵਿੱਚ ਫਾਲਟ ਕੱਢ ਦਵੇ।
ਕੋਲੋਂ ਦੇਵਾਂਗੇ ਜੀ। ਮੈਂ ਨਾ ਵੀ ਐ ਭੈਂਸਾਂ ਵਰਗੀਆਂ।
ਹਾਂ, ਓਕੇ ਦੀ ਰਿਪੋਰਟ ਆ। ਠੀਕ ਹੈ ਜੀ, ਨੰਬਰ ਨੰਬਰ ਦੱਸਿਓ ਆਪਣਾ ਨੰਬਰਦਾਰ ਸਾਹਿਬ, ਨੰਬਰ ਵੀ ਦੱਸ ਦਿਓ।
ਅਠਾਨਵੇਂ ਸੱਤ ਅਠਾਨਵੇਂ ਸੱਤ ਬਾਹਠ ਜ਼ੀਰੋ ਇਕਤਾਲੀ ਅਠਾਨਵੇਂ, ਅਠਾਨਵੇਂ ਸੱਤ ਬਾਹਠ ਜ਼ੀਰੋ ਇਕਤਾਲੀ ਅਠਾਨਵੇਂ, ਅਠਾਨਵੇਂ ਸੱਤ ਬਾਹਠ ਜ਼ੀਰੋ ਇਕਤਾਲੀ ਅਠਾਨਵੇਂ।
ਹਾਂ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ, ਇੱਕ ਵਾਰੀ ਹੋਰ ਆਉਣ ਦਿਓ ਜੀ। ਠੀਕ ਆ ਬਾਈ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਤੁਸੀਂ ਰਾਬਤਾ। ਕੈਂਪ ਪਿੰਡ ਕੱਬਰ ਬੱਚਾ, ਜ਼ਿਲ੍ਹਾ ਫਿਰੋਜ਼ਪੁਰ।